ਤੇ ਚੰਡੀਗੜ੍ਹ ਦਾ ਵੈਸੇ ਵੀ ਮਾਹੌਲ ਇੰਜ ਹੈ, ਇਸ ਯੂਨੀਵਰਸਿਟੀ ਦਾ ਵੀ ਇੰਜ ਹੈ ਕਿ ਵੀ ਪੋਲੀਟੀਕਲ ਐਕਟੀਵਿਟੀ ਬਹੁਤ ਇਹਨਾਂ ਦੇ ਵਿੱਚ ਇੰਨੀ ਹੈ ਨਹੀਂ, ਘੱਟ।
ਘੱਟ ਹੈ,
ਜਦੋਂ ਅਸੀਂ ਆਏ ਸੀ ਉਦੋਂ ਤੱਕ ਕਿਉਂਕਿ ਇਲੈਕਸ਼ਨ ਹੀ ਹੋਣੇ ਬੰਦ ਹੋ ਗਏ ਸੀ, ਇੱਕ ਮੰਡਲ ਕਮਿਸ਼ਨ ਦੀ ਐਕਟੀਵਿਟੀ ਆਈ ਸੀਗੀ, ਪਰ ਜਦੋਂ ਉਹ ਖਤਮ ਹੋ ਗਈ ਉਸ ਤੋਂ ਬਾਅਦ ਕੋਈ ਐਕਟੀਵਿਟੀ ਹੈ ਨਹੀਂ ਸੀਗੀ।
ਜੀ,
ਠੀਕ ਹੈ, ਤਾਂ ਉਦੋਂ ਹੁਣ ਤਾਂ ਥੋੜਾ ਬਹੁਤ ਜੇ ਐਕਟੀਵਿਟੀ ਹੈ ਤਾਂ ਉਹ ਵੀ ਬਹੁਤ ਸੀਮਤ ਹੈ, ਤੇ ਪੰਜਾਬ ਪੱਖੀ ਐਕਟੀਵਿਟੀ ਤਾਂ ਬਹੁਤ ਹੀ ਘੱਟ ਆ। ਮਤਲਬ ਤੁਸੀਂ ਖਾਸ ਕਰਕੇ ਜੇ ਪੰਥਕ ਐਕਟੀਵਿਟੀ ਵੇਖੋ ਤਾਂ ਆਲਮੋਸਟ ਨੈਗਲੀਜੀਬਲ ਤਾਂ ਉਹਦੇ ਵਿੱਚ ਇਹਦਾ ਮਤਲਬ ਸੱਥ ਆ ਜਿਹੜੀ ਪੰਥਕ ਤੌਰ ਤੇ ਗੱਲ ਕਰ ਰਹੀ ਆ, ਹੋਰ ਤਾਂ ਕੋਈ ਹੈ ਹੀ ਨਹੀਂ ਇੱਥੇ।
ਨੈਗਲੀਜੀਬਲ ਹੈ। ਹਾਂ, ਸਿਰਫ ਇੱਕ ਸੱਥ ਹੈ ਮੇਰੇ ਖਿਆਲ ਜਿਹੜੀ ਪੰਥਕ ਤੌਰ ਤੇ ਕੋਈ ਗੱਲ ਕਰ ਰਹੀ, ਅਦਰਵਾਈਜ਼ ਨਹੀਂ ਹੈ। ਔਰ ਮੇਰੇ ਖਿਆਲ ਲੈਫਟ ਵੀ ਪਹਿਲਾਂ ਸਿੱਧੇ ਤੌਰ ਤੇ ਲੈਫਟ ਜਦੋਂ ਅਸੀਂ ਪੜ੍ਹਦੇ ਸੀ ਨਹੀਂ ਸੀ, 2010 ਤੋਂ ਬਾਅਦ ਮੇਰੇ ਖਿਆਲ ਪਹਿਲੀ ਵਾਰ ਲੈਫਟ ਇੱਥੇ ਆਪਣਾ ਪ੍ਰਧਾਨ ਵੀ ਬਣਾਉਂਦੀ ਹੈ ਔਰ ਹੁਣ ਥੋੜੀ ਜਿਹੀ ਉਹ ਐਕਟਿਵ ਹੋਏ ਨੇ।
SFS। ਹਾਂਜੀ,
ਪਰ ਇਹ ਵੀ ਕਿੰਨੀ ਤੁਹਾਡੇ ਪੁਆਇੰਟ ਆਫ View ਦੇ ਨਾਲ ਕਿ ਕਿੰਨੀ ਖਤਰਨਾਕ ਗੱਲ ਹੈ ਕਿ ਇੱਥੇ ਪੰਥਕ ਕੋਈ ਰੈਪਰੈਜ਼ੈਂਟੇਸ਼ਨ ਹੀ ਨਹੀਂ।
ਇਹ ਖਤਰਨਾਕ ਤਾਂ ਹੀ ਆ ਨਾ ਜੀ, ਕਿਉਂਕਿ ਇਹ ਯੂਨੀਵਰਸਿਟੀ ਤੁਹਾਡੀ ਸਟੇਟ ਦੇ ਹੱਥੋਂ ਹੀ ਨਿਕਲ ਗਈ ਹੈ।
ਹੂੰ
ਤਾਂ ਇਹ ਪੰਜਾਬ ਯੂਨੀਵਰਸਿਟੀ, ਪਰ ਇਹਦੇ ਵਿੱਚ ਦੱਸੋ ਮੈਨੂੰ ਕਿ ਕਿਹੜਾ ਕੰਮ ਆ ਜਿਹੜਾ ਪੰਜਾਬ ਪੱਖੀ ਹੋ ਰਿਹਾ?
ਹੂੰ
ਕੁਛ ਵੀ ਨਹੀਂ ਹੋ ਰਿਹਾ। ਠੀਕ ਹੈ ਜੀ। ਸੋ ਕੋਈ ਪੰਜਾਬ ਜਾਂ ਪੰਜਾਬੀ ਨੂੰ ਪ੍ਰਮੋਟ ਕਰਨ ਦੀ ਗੱਲ ਨਹੀਂ ਹੋ ਰਹੀ ਇੱਥੇ।
ਹੂੰ
ਇੱਥੇ ਹੋਰ ਤਰ੍ਹਾਂ ਦਾ ਮਾਹੌਲ ਆ ਬਿਲਕੁਲ। ਤੇ ਇਸ ਮਾਹੌਲ ਦੇ ਵਿੱਚ ਤੁਸੀਂ ਇੱਥੇ ਅੰਦਰੋਂ ਤਾਂ ਤੁਸੀਂ ਸੋਚੋ ਕਿ ਤੁਸੀਂ ਕੋਈ ਰੈਜ਼ਿਸਟੈਂਸ ਵੱਡਾ ਕ੍ਰੀਏਟ ਕਰ ਲਓਗੇ, ਉਹ ਪੋਸੀਬਿਲਿਟੀ ਹੈ ਨਹੀਂ।
ਨਹੀਂ ਹੋਊਗਾ ਤਾਂ ਬਾਹਰੋਂ ਕਰਨਾ ਪਊਗਾ।
ਬਾਹਰੋਂ ਕਰਨਾ ਪਊ। ਨਾਲੇ ਇਹ ਮਸਲਾ ਉਵੇਂ ਆ ਜਿਵੇਂ ਕੱਲ੍ਹ ਨੂੰ ਆਪਾਂ ਚੰਡੀਗੜ੍ਹ ਮੰਗੀਏ ਆਪਦਾ ਤੇ ਆਪਾਂ ਸੋਚੀਏ ਵੀ ਚੰਡੀਗੜ੍ਹ ਦੇ ਲੋਕ ਉੱਠ ਖੜਨਗੇ, ਕਹਿਣਗੇ ਵੀ ਅਸੀਂ ਪੰਜਾਬ ਨਾਲ ਰਲਣਾ, ਐਂ ਨਹੀਂ ਹੋਊਗਾ।
ਨਹੀਂ ਹੋਣਗੇ, ਨਹੀਂ ਹੋਣਗੇ।